ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਭਰਾਓ, ਸਭ ਠੀਕ ਠਾਕ ਹੋਵੋਗੇ? ਮੇਰਾ ਮਹਿਕਮਾ ਟਰੱਕ ਵਾਲੇ ਭਰਾਓ ਭਰਾਓ ਮੈਂ ਤੁਹਾਨੂੰ ਅਹ, ਰਾਤ ਦੀ ਇੱਕ ਹੱਡ ਬੀਤੀ ਲੱਗਣ ਲੱਗਿਆ ਦੱਸਣ। ਉਹ ਰਾਤੀ ਮੈਂ ਲਾਈਵ ਵੀ ਹੋਇਆ ਸੀ ਕੋਈ ਤਿੰਨ ਸਾਢੇ ਕੁ ਤਿੰਨ ਵਜੇ, ਪਰ ਮੈਂ ਕਿਹਾ ਵੀ ਜਰਾ ਹੁਣ ਤਸੱਲੀ ਨਾਲ ਵੀਡੀਓ ਬਣਾ ਕੇ ਪਾ ਦਈਏ ਵੀ ਜਿਹੜੀ ਚੋਰੀ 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 ਰੁਕਣ ਦਾ ਨਾਂ ਹੀ ਨਹੀਂ ਲੈਂਦੀ ਪਈ। ਤੁਸੀਂ ਮੱਲਾਂ ਵਾਲੀ ਇੱਕ ਵੇਖੀ ਸੀ ਵੀਡੀਓ, ਜਿਹੜੀ ਉਹ ਗੱਡੀ ਨਾਲ ਲਾ ਕੇ ਤੇ ਮਾਲ ਚੋਰੀ ਕਰਦੀ ਪਈ। ਤਾਂ ਰਾਤ ਵੀ ਇੱਕ ਇਹੋ ਜਿਹੀ ਵਾਰਦਾਤ ਹੋਈ ਏ ਕਿ ਜਿੱਥੇ ਸਿਰਫ ਇੱਕ ਥਾਣਾ ਨਾ, ਅੱਧਾ ਕਿਲੋਮੀਟਰ ਥਾਣਾ ਜਿੱਥੇ ਗੱਡੀਆਂ ਖੜੀਆਂ ਨੇ। ਤੁਸੀਂ ਇਹ ਮੇਰੇ ਬੈਕ ਸਾਈਡ ਵੇਖਦੇ ਹੋਵੋਗੇ, ਤੁਹਾਨੂੰ ਦਿਖਦਾ ਹੋਣਾ ਪਿੱਛੇ। ਇੱਥੋਂ ਸਿਰਫ ਮੈਂ ਅੱਧਾ ਕਿਲੋਮੀਟਰ ਕੁੱਲਗੜੀ ਵੱਜਦਾ, ਪਰ ਕੁੱਲਗੜੀ ਤਾਂ ਹੈਗਾ ਜੀਰਾ ਰੋਡ ਤੇ, ਤੇ ਸੱਦਦੇ ਇਹਨੂੰ ਕੁੱਲਗੜੀ ਥਾਣਾ ਨੇ ਵਜੀਦਪੁਰ ਸਾਹਿਬ ਦੇ ਕੋਲ। ਤਾਂ ਮੈਂ ਤੁਹਾਨੂੰ ਸਾਰੀ ਹਕੀਕਤ ਦੱਸਦਾ। ਪੁਲਿਸ ਵੀ ਇੱਥੇ ਆਈ, ਗੱਡੀ ਪੁਲਿਸ ਵਾਲਿਆਂ ਦੀ ਵੀ। ਮੈਂ ਤੁਹਾਨੂੰ ਪਹਿਲੋਂ ਗੱਡੀ ਦਿਖਾਉਣਾ ਆਪਦੀ ਬੈਕ ਆਪਦੀ ਬੈਕ ਸਾਈਡ ਤੇ। ਆ ਮੇਰੀ ਬੈਕ ਸਾਈਡ ਤੇ ਆਹ ਗੱਡੀ ਖੜੀ, ਆਹ ਗੱਡੀਆਂ ਖੜੀਆਂ ਦੋਵੇਂ। ਆਹ ਗੱਡੀ, ਆਹ ਜਿਹੜੀ, ਇਸ ਗੱਡੀ ਦੇ ਉੱਤੇ ਬੰਦਾ ਸੁੱਤਾ ਪਿਆ ਸੀ, ਉੱਤੇ ਬੰਦਾ ਸੁੱਤਾ ਪਿਆ, ਤੇ ਜਿਹੜੀ ਆਹ ਗੱਡੀ ਇਹ ਭਣੇਵੇਂ ਮੇਰੇ ਦੀ ਇੱਧਰ ਖੜੀ ਸੀ ਨਾਲ ਹੀ। ਤਾਂ ਇੰਨਾ ਰੱਬ ਦਾ ਭਾਣਾ ਇਹ ਚੰਗਾ ਵੀ ਇਹ ਬੰਦਾ ਉੱਤੇ ਸੀ, ਜਦੋਂ ਇਹਦਾ ਡਾਲੇ ਤੋਂ ਉਹਨਾਂ ਨੇ ਰੱਸਾ ਵੱਢਿਆ ਤੇ ਬੰਦੇ ਨੂੰ ਪਤਾ ਲੱਗਿਆ ਤੇ ਬੰਦਾ ਉੱਠ ਪੈਂਦਾ। ਚਲੋ ਉਹਨੇ ਉੱਤੇ ਉਹਨੇ ਅਹ, ਰੌਲਾ ਪਾਇਆ, ਆਵਾਜ਼ ਮਾਰੀ, ਚਲੋ ਛੱਡ ਕੇ ਭੱਜ ਗਏ। ਆਏ ਕਾਹਦੇ ਤੇ ਨੇ? ਥ੍ਰੀ ਵੀਲਰ ਤੇ, ਜਿਹੜੇ ਆਪਣੇ ਆ ਛੋਟੇ ਟਵਾਟਾ ਜੇ ਨਹੀਂਗੇ, ਉਹਦੇ ਤੇ ਆਏ ਨੇ, ਜਿਹਦੇ ਤੇ ਪੱਚੀ ਤੀਹ ਗੱਟੇ ਵੀ ਆਰਾਮ ਨਾਲ ਲੱਦੇ ਜਾਣ। ਬੰਦੇ ਚਾਰ ਸੀ ਅਸੀਂ, ਚਲੋ ਬਚਤ ਹੋ ਗਈ ਕੁਝ ਵੀ। ਆਹ ਗੱਡੀਆਂ ਦੇਖ ਲਓ। ਬਾਕੀ ਮੈਂ ਇਹ ਗੱਲ ਕਹਿਣਾ ਵੀ ਇੱਥੇ ਆ ਗਈ ਪੁਲਿਸ ਦੀ ਗੱਡੀ, ਇੱਕ ਸੌ ਬਾਰਾਂ ਵਾਲੀ ਜਿਹੜੀ ਗੱਡੀ ਹੈ ਨਾ, ਉਹ ਗੱਡੀ ਲੱਗੀ ਹੁੰਦੀ ਸੀ ਉੱਤੇ, ਬੱਤੀ ਲੱਗੀ। ਤਾਂ ਮੈਂ ਇਹਨੂੰ ਰੋਕਿਆ ਸੀ, ਫੁੱਟਬਾਲ ਦੇ ਵਿਚਾਲੇ ਚਾਰ ਪੰਜ ਬੰਦੇ ਬੈਠੇ ਸੀ, ਮੈਂ ਉਹਨੂੰ ਰੋਕਿਆ ਗੱਡੀ ਨੂੰ। ਰੋਕ ਕੇ ਗੱਡੀ ਨੂੰ ਤੇ ਮੈਂ ਕਿਹਾ ਵੀ ਰੁਕੋ ਇੱਕ ਮਿੰਟ, ਇਹਨਾਂ ਨੂੰ ਮੈਂ ਕਿਹਾ ਵੀ ਦੱਸਦੇ ਆ। ਜਦੋਂ ਮੈਂ ਉੱਠ ਕੇ ਤੇ ਗੱਡੀ ਦੇ ਅਸੀਂ ਲਾਗੇ ਲੱਗੇ ਨਾ ਹੁਣ, ਤਾਂ ਪੁਲਿਸ ਵਾਲੇ ਗੱਡੀ ਭਜਾ ਗਏ, ਪੁਲਿਸ ਵਾਲੇ ਗੱਡੀ ਭਜਾ ਗਏ। ਇੱਕ ਸੌ ਬਾਰਾਂ ਨੰਬਰ ਵਾਲੀਆਂ ਜਿਹੜੀਆਂ ਗੱਡੀਆਂ ਨੇ ਇੱਥੇ ਸੀ, ਤਾਂ ਉਹ ਗੱਡੀ ਇੱਥੋਂ ਭਜਾ ਗਏ, ਖਲੋਤੇ ਹੀ ਨਹੀਂ ਗਏ। ਅੱਛਾ, ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਪੁਲਿਸ ਹੈ, ਪੁਲਿਸ ਵੇਖਣ ਆਈ ਸੀ ਵੀ ਚੋਰੀਆਂ ਕਿੰਨੀਆਂ ਬੋਰੀਆਂ ਰਾਤ ਭਲਾਂ ਦੀ ਵੀ ਦੱਸਦੇ ਨੇ ਜਾਂ ਕਿੰਨੀਆਂ ਹੋ ਗਈਆਂ, ਹੋ ਗਈ ਚੋਰੀ ਜਾਂ ਨਹੀਂ ਹੋ ਗਈ। ਤਾਂ ਸਰਕਾਰ ਨੇ, ਸਰਕਾਰ ਤੋਂ ਤਨਖਾਹਾਂ ਤਾਂ ਪੁਲਿਸ ਨੂੰ ਦਿੱਤੀਆਂ ਨਹੀਂ ਜਾਂਦੀਆਂ। ਸੱਤ ਤੋਂ ਅੱਠ ਅੱਠ ਲੱਖ ਦੀਆਂ ਗੱਡੀਆਂ ਦਿੱਤੀਆਂ ਇਹਨਾਂ ਨੂੰ ਲੈ ਕੇ ਪੁਲਿਸ ਨੂੰ, ਤਾਂ ਚੋਰੀ ਸਭ ਤੋਂ ਜ਼ਿਆਦਾ ਵੱਧਦੀ ਪਈ। ਮੱਲਾਂ ਵਾਲੇ ਅਹ ਜਿਹੜੀ ਤੁਸੀਂ ਵਾਰਦਾਤ ਸੁਣੀ, ਗੱਡੀ ਨਾਲ ਗੱਡੀ ਲਾ ਕੇ ਸੌ ਗੱਟਾ ਲਾਹ ਲੈਣਾ ਗੱਡੀ ਤੋਂ ਮਾਲ, ਕੋਈ ਮਾਇਨਾ ਰਖਾਉਂਦਾ ਹੈ, ਸੱਤਰ ਅੱਸੀ ਸੌ ਗੱਟੇ ਮਾਇਨਾ ਰਖਾਉਂਦਾ ਹੈ। ਤੁਸੀਂ ਇਹ ਦੱਸੋ ਵੀ ਡਰਾਈਵਰ ਜਾਣ ਕਿੱਧਰ, ਜਿੱਥੇ ਥਾਣਾ ਹੀ ਅੱਧਾ ਕਿਲੋਮੀਟਰ ਲਾਗੇ ਆ ਤੇ ਯਾਰ ਉੱਥੇ ਚੋਰੀ ਹੋ ਜਾਂਦੀ, ਚੋਰਾਂ ਨੂੰ ਡਰ ਨਹੀਂ ਹੈਗਾ। ਇਹ ਫਿਰੋਜ਼ਪੁਰ ਰੋਡ ਤੇ, ਅਹ, ਆਪਣਾ ਮੋਗਾ ਰੋਡ ਤੇ ਗਡਾਊਨ ਆਏ, ਤਾਂ ਇੱਥੇ ਡਰ ਨਹੀਂ ਹੈਗਾ। ਮੈਂ ਤੁਹਾਨੂੰ ਗਡਾਊਨ ਵੀ ਦਿਖਾਉਣਾ। ਤਾਂ ਗੇਟ ਦੇ ਅੱਗੇ ਗੱਡੀਆਂ ਖੜੀਆਂ ਤੇ ਗੇਟ ਦੇ ਅੰਦਰਲੇ ਪਾਸੇ ਤਿੰਨ ਬੰਦੇ ਬੈਠੇ ਨੇ। ਚੋਰੀ ਵਾਲੀ ਤਾਂ ਹੱਦ ਹੋ ਗਈ ਏ।
ਆਹ ਦੇਖੋ ਸਾਹਮਣੇ ਤੁਸੀਂ ਪਿੱਛੇ ਮੇਰੇ ਬੈਕ ਸਾਈਡ ਤੇ ਗੇਟ ਦੇਖਦੇ ਪਏ, ਉਹ ਸਾਹਮਣੇ ਗੇਟ, ਉੱਥੇ ਬੰਦੇ ਬੈਠੇ ਨੇ ਤੇ ਤਾਂ ਵੀ ਚੋਰੀ ਹੋਈ ਜਾਂਦੀ। ਤਾਂ ਇਸ ਪਾਸੇ, ਇਸ ਪਾਸੇ, ਇਸ ਪਾਸੇ ਆ ਦੇਖ ਲਓ। ਤਾਂ ਜੇ ਤਾਂ ਗੱਡੀਆਂ ਵਾਲੇ ਦਿਨੇ ਰਾਤ ਨੂੰ ਇਹ ਗੱਡੀਆਂ ਅੰਦਰ ਲੈਂਦੇ ਨਹੀਂ ਆ, ਤੋਲ ਹੁਣ ਸੜਕ ਤੇ ਲਾਰਾ ਲੱਗਾ, ਤਾਂ ਦਿਨੇ ਇੱਥੇ ਪੁਲਿਸ ਵਾਲੇ ਤੰਗ ਕਰਦੇ ਨੇ, ਦਿਨੇ ਪੁਲਿਸ ਵਾਲੇ ਤੰਗ ਕਰਦੇ ਨੇ, ਰਾਤ ਨੂੰ ਤਵਾ ਹੁੰਦਾ ਵੀ ਚਲੋ ਗੱਡੀਆਂ ਅੰਦਰ ਲੈ ਆਈਏ। ਤਾਂ ਜਿਹੜੀਆਂ ਸਰਕਾਰ ਨੇ ਇਹਨਾਂ ਨੂੰ ਗੱਡੀਆਂ ਦਿੱਤੀਆਂ ਸੀ, ਇਹਨਾਂ ਨੂੰ ਗੱਡੀਆਂ ਤਾਂ ਇਸ ਕਰਕੇ ਦਿੱਤੀਆਂ ਨੇ, ਇੱਕ ਸੌ ਬਾਰਾਂ ਨੰਬਰ ਕਾਲ ਵਾਲੀ ਆ ਵੀ ਜਿੱਥੇ ਵੀ ਕੋਈ ਮਾਲ ਗੱਡੀਆਂ ਜਾਂ ਕੋਈ ਵੀ ਚੀਜ਼ ਆ ਤੇ ਗੱਡੀਆਂ ਰਾਤ ਨੂੰ ਨਿਗਾਹ ਰੱਖਣ। ਨਿਗਾਹ ਰੱਖਣ ਦੀ ਬਜਾਏ ਆਈ ਗੱਡੀ ਸਾਡੇ ਕੋਲੋਂ ਭਜਾ ਕੇ ਲੈ ਗਏ ਨੇ। ਆਈ ਗੱਡੀ ਆ ਲਾਰਾ ਦੇਖ ਲਓ, ਤੇ ਆ ਦਿਨੇ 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 ਤੁਹਾਨੂੰ ਸੜਕ ਤੇ ਤੁਰੀਆਂ ਫਿਰਦੀਆਂ ਦਿਸਣਗੀਆਂ, ਦਿਨੇ ਆਉਣ ਲੰਘ ਗਈ, ਦਿਨੇ ਤੁਰਨਗੀਆਂ, ਰਾਤ ਨੂੰ ਨਹੀਂ ਨਿਕਲਦੀਆਂ। ਰਾਤ ਨੂੰ ਅਸਲ ਕਾਰਨ ਪਤਾ ਕੀ, ਰਾਤ ਨੂੰ ਇਹ ਕਿਉਂ ਨਹੀਂ ਨਿਕਲਦੇ? ਰਾਤ ਨੂੰ ਆਰਾਮ ਨਾਲ ਪੈਗ ਸ਼ੈਗ ਲੱਗੇ ਹੁੰਦੇ ਨੇ, ਮਹਿੰਗੀਆਂ ਗੱਡੀਆਂ ਨੇ, ਸਰਕਾਰ ਦਾ ਤੇਲ ਏ, ਏਸੀ ਛੱਡੇ ਹੁੰਦੇ ਨੇ, ਛੱਡ ਕੇ ਆਰਾਮ ਨਾਲ ਮਸਤ ਹੋ ਕੇ ਸੁੱਤੇ ਹੁੰਦੇ ਨੇ। ਅਸੀਂ ਇੱਕ ਗੱਲ ਆਹਨੇ ਆ, ਜੇ ਚੋਰੀ ਨਹੀਂ ਨਾ ਰੁਕਦੀ, ਆ ਗੱਡੀ ਘੁਮਾ ਗਿਆ ਦੇਖ ਲਓ, ਕੋਈ ਇਹਨਾਂ ਪੁੱਛਿਆ ਨਹੀਂ ਵੀ ਤੁਹਾਨੂੰ ਕੋਈ ਦਿੱਕਤ ਆ, ਤੁਹਾਨੂੰ ਕੋਈ ਤਕਲੀਫ ਆ ਜਾਂ ਕੋਈ ਗੱਲ ਹੈ ਗੱਡੀਆਂ ਵਾਲਾ ਨਹੀਂ, ਤਾਂ ਘੁਮਾ ਕੇ ਗੱਡੀ ਵਾਪਸ ਲੈ ਗਏ ਨੇ। ਪਿਛਾਂ ਇੱਥੋਂ ਆਏ ਨੇ, ਘੁਮਾ ਕੇ ਲੈ ਗਏ ਨੇ। ਇੰਨੀ ਜ਼ਿਆਦੀ ਜਿੰਨੀ ਝਾੜੂ ਸਰਕਾਰ 'ਚ ਬੇੜਾ ਗਰਕ ਗਿਆ ਨਾ ਚੋਰੀਆਂ ਦਾ ਯਾਰ, ਕਿਸੇ ਕੋਲੋਂ ਮੋਬਾਈਲ ਖੋਹੀ ਜਾਂਦੇ ਨੇ, ਕਿਸੇ ਜਨਾਨੀ ਦੇ ਕੰਨਾਂ 'ਚੋਂ ਵਾਡੇ ਖੋਹੀ ਜਾਂਦੇ ਨੇ, ਗੱਡੀਆਂ ਦੇ ਉੱਤੋਂ ਅੱਗੇ ਇੱਕ ਇੱਕ ਬੋਰੀ ਕਿਤੇ ਲਹਿੰਦੀ ਹੁੰਦੀ ਸੀ, ਹੁਣ ਸੌ ਸੌ ਬੋਰੀ, ਸੱਤਰ ਸੱਤਰ ਬੋਰੀਆਂ ਮਾਲ ਚੋਰ ਲਈ ਜਾਂਦੇ ਨੇ ਸ਼ਰੇਆਮ ਨਾਲ ਗੱਡੀਆਂ ਲਾ ਕੇ। ਤਾਂ ਕੀ ਗੱਲ, ਸਾਡੀ ਪੰਜਾਬ ਦੀ ਪੁਲਿਸ ਨਾ, ਸਾਡੀ ਸਮਾਲਾ ਦੇ ਵਿੱਚ ਜਦੋਂ ਦੋ ਨੰਬਰ ਸਟਾਪ ਦਾ ਨਾਂ ਲੈ ਲੈਂਦੇ ਸੀ ਨਾ ਵੀ ਦੋ ਨੰਬਰ ਸਟਾਪ ਤੇ ਜਾਣਾ, ਤੇ ਮੂਤਰ ਨਿਕਲ ਜਾਂਦਾ ਸੀ ਗੁਆਂਢੀਆਂ ਦੇ ਪਿੰਡ ਦਾ। ਤੇ ਜਦੋਂ ਪੰਦਰੀ ਦਾ ਨਾਮ ਲੈਂਦੇ ਸੀ ਨਾ ਵੀ ਅੰਮ੍ਰਿਤਸਰ ਪੰਦਰੀ ਤੇ ਲੈ ਜਾਣਾ, ਤੇ ਤੀਜਾ ਪਿੰਡ ਵੀ ਕੰਬੀ ਜਾਂਦਾ ਹੁੰਦਾ ਸੀ। ਤੇ ਯਾਰੋ ਅੱਜ ਥਾਣਾ ਕੋਲ ਹੁੰਦਿਆਂ ਚੋਰੀਆਂ ਹੋਈ ਜਾਂਦੀਆਂ ਨੇ, ਹੱਦ ਹੋ ਗਈ। ਥਾਂ ਥਾਂ ਤੇ ਚੌਕੀਆਂ, ਥਾਂ ਥਾਂ ਤੇ ਥਾਣੇ ਨੇ, ਤੇ ਇਹਨਾਂ ਤੋਂ ਬੰਦੇ ਹੀ ਨਹੀਂ ਫੜੀਂਦੇ। ਤੇ ਸੋਲਾਂ ਤੋਂ ਸਤਾਰਾਂ, ਅਠਾਰਾਂ ਅਠਾਰਾਂ ਲੱਖ ਦੀਆਂ ਗੱਡੀਆਂ ਭਗਵੰਤ ਮਾਨ ਸਾਹਿਬ ਸੀਐਮ ਸਾਹਿਬ ਨੇ ਦਿੱਤੀਆਂ ਨੇ ਲੈ ਕੇ, ਤੇ ਦਿੱਤੀਆਂ ਇਸ ਕਰਕੇ ਨੇ ਵੀ ਰਾਤ ਨੂੰ ਨਿਗਾਹ ਰੱਖਣ ਵਾਸਤੇ, ਚੋਰੀਆਂ ਨੂੰ ਰੋਕਣ ਵਾਸਤੇ। ਕਿਆ ਚੋਰੀਆਂ ਰੁਕਦੀਆਂ ਜੇ ਪਈਆਂ? ਜੇ ਰਾਤ ਇਹ ਚਲੋ ਸਾਡਾ ਬਾਈ ਚਾਂਸ ਬੰਦੇ ਸੀ, ਜੇ ਇਕੱਲਾ ਬੰਦਾ ਹੁੰਦਾ, ਬੰਦੇ ਚਾਰ ਹੈਗੇ ਸੀ, ਜੇ ਇਕੱਲਾ ਬੰਦਾ ਹੁੰਦਾ ਤੇ ਇਹਨੂੰ ਸੱਟਾਂ ਹੀ ਮਾਰ ਸਕਦੇ ਸੀ, ਇਹਨੂੰ ਸੱਟਾਂ ਹੀ ਮਾਰ ਸਕਦੇ। ਜਿਹਨੇ ਚੋਰੀ ਕਰਨ ਆਉਣਾ ਉਹਦੇ ਕੋਲੇ ਭਾਈ ਸਾਰੇ ਹਥਿਆਰ ਨੇ। ਆ ਮੱਲਾਂ ਵਾਲੇ ਜਿਹੜੇ ਆਏ ਨੇ ਉਧਰੋਂ ਉੱਥੇ ਗੋਲੀ ਨਹੀਂ ਚੱਲੀ ਆਹਮੋ ਸਾਹਮਣੇ, ਤੁਹਾਡੇ ਸਾਹਮਣੇ ਹੀ ਆ ਸਾਰਿਆਂ ਦੇ। ਤੇ ਕੀ ਉਹ ਬੰਦੇ ਜਿਹੜੇ ਮੱਲਾਂ ਵਾਲੇ ਉਹ ਬੰਦੇ ਗੱਡੀ ਤੋਂ ਫੜੇ ਜਾਣਗੇ, ਪਰ ਪੁਲਿਸ ਨੇ ਲੈਣਾ ਦੇਣਾ ਲੈਣਾ ਦੇਣਾ ਕਰਕੇ ਨਿਬੇੜ ਲੈਣਾ, ਗੱਲ ਖਤਮ ਆ। ਜਦੋਂ ਲੈਣਾ ਦੇਣਾ ਕਰਕੇ ਨਿਬੇੜ ਲਿਆ, ਅਗਲੇ ਦਾ ਚਾਅ ਹੋਰ ਖੁੱਲ੍ਹ ਜਾਂਦਾ ਵੀ ਅੱਗੇ ਆਪਾਂ ਲੈਣਾ ਦੇਣਾ ਕਰਕੇ ਨਿਬੇੜ ਲਿਆ। ਮੈਂ ਤੁਹਾਨੂੰ ਪੰਜਾਹ ਥਾਣਿਆਂ 'ਚ ਵਿਖਾ ਦੇਣਾ, ਜਿੱਥੇ ਚੋਰ ਚੋਰੀ ਕਰਦੇ ਨੇ ਉੱਥੇ ਪੁਲਿਸ ਲੈਣਾ ਦੇਣਾ ਕਰਕੇ ਚੋਰਾਂ ਨੂੰ ਛੱਡ ਦਿੰਦੀ, ਲਿਹਾਜ਼ ਹੀ ਨਹੀਂ ਕਰਦੀ। ਉਹਨਾਂ ਨਾਲ ਵਾਧਾ ਘਾਟਾ ਕਰਕੇ ਤੇ ਉਹ ਅਗਲੇ ਦਾ ਹੌਸਲਾ ਵੱਧ ਜਾਂਦਾ। ਨਹੀਂ ਤੇ ਪਹਿਲੋਂ ਇਦੋਂ ਸਾਡੇ ਸਮਾਲਾ ਦੇ ਵਿੱਚ ਇੱਕ ਚੋਰ ਫੜਿਆ ਜਾਂਦਾ ਸੀ ਨਾ, ਤੇ ਜਦੋਂ ਦੇ ਚੋਰ ਕੱਢ ਦਿੰਦੇ ਸੀ ਤੇ ਉਹਨਾਂ ਦੀਆਂ ਸੱਤ ਪੀੜ੍ਹੀਆਂ ਦੇ ਵਿੱਚ ਆਂਹਦੇ ਸੀ ਵੀ ਤੁਸੀਂ ਚੋਰੀ ਨਾ ਕਰਿਆ ਜੀ। ਇੱਥੇ ਜਿਹੜਾ ਬੰਦਾ ਚੋਰੀ ਕਰਦਾ ਉਹ ਅਗਲੇ ਦਿਨ ਬਦਮਾਸ਼ ਬਣ ਕੇ ਨਿਕਲਿਆ ਆਉਂਦਾ, ਥਾਣੇ ਕੋਲ ਆ ਕੇ ਧਮਕੀਆਂ ਦਿੰਦਾ ਅਗਲੇ ਨੂੰ। ਸਮਝ ਗਏ ਗੱਲ? ਤੇ ਜਿਹਦੀ ਚੋਰੀ ਹੋਈ ਹੁੰਦੀ ਏ ਉਹ ਮਾਰੀ ਦਾ ਚੁੱਪ ਕਰ ਜਾਂਦਾ। ਆਹ ਤਾਂ ਹਾਲ ਹੋ ਗਿਆ ਸਾਡੇ ਪੰਜਾਬ ਦਾ, ਇੰਨਾ ਬੇੜਾ ਗਰਕ ਹੋ ਗਿਆ ਪੰਜਾਬ ਦਾ, ਇੰਨਾ ਬੇੜਾ ਗਰਕ ਹੋ ਗਿਆ ਨਾ। ਯੂਪੀ ਬਿਹਾਰ 'ਚ ਆਹ ਹਾਲ ਸੀ ਜਿਹੜੇ ਅੱਜ ਬਣੇ ਬਣੇ, ਅੱਜ ਉਹ ਹਾਲ ਸਾਡੇ ਪੰਜਾਬ 'ਚ ਬਣੇ ਬਣੇ। ਪਰ ਜਿਹੜੇ ਸਾਡੇ ਸੀਐਮ ਸਾਹਿਬ ਨੇ ਖਾਲੀ ਹਵਾ ਮਾਰਦੇ ਫਿਰਦੇ ਨੇ, ਹਵਾ ਤੀਰਦੇ ਵੀ ਚੋਰੀਆਂ ਬੰਦ, ਚੋਰੀਆਂ ਬੰਦ। ਜਾਂ ਇੱਥੇ ਰਾਤ ਦੀ ਵਾਰਦਾਤ ਮੈਂ ਤੁਹਾਨੂੰ ਸੁਣਾਉਣ ਡਿਆ, ਇਹ ਕੋਈ ਤੜਕੇ ਢਾਈ ਪੌਣੇ ਤਿੰਨ ਵਜੇ ਦੀ ਵਾਰਦਾਤ ਆ। ਦੱਸੋ, ਤੇ ਜੇ ਉਹਨੇ ਗੱਡੀ ਤੋਂ ਮਾਲ ਵੀਹ ਪੱਚੀ ਬੋਰੀਆਂ ਲੈ ਜਾਂਦਾ ਤੇ ਮਰ ਗਿਆ ਗੱਡੀ ਵਾਲਾ, ਥਾਂ ਮਰ ਗਿਆ ਗੱਡੀ ਵਾਲਾ, ਗੱਡੀ ਵਾਲਾ ਗੱਡੀ ਵਾਲਾ ਕਿਹੜੇ ਖੂਹ ਡਿੱਗੇਗਾ ਜਾ ਕੇ? ਮਿਹਰਬਾਨੀ ਕਰਕੇ ਸੀਐਮ ਸਾਹਿਬ, ਤੁਸੀਂ ਤਾਂ ਇਹ ਨਾ ਤੇਰਾਂ ਜ਼ੀਰੋ ਮੈਨੂੰ ਦੇਖਦੀ ਤੁਹਾਡੀ ਲੋਕਾਂ ਨੇ ਜ਼ੀਰੋ ਕਰ ਦੇਣੀ ਹੈ। ਅਕਾਲੀ ਕਾਂਗਰਸ ਸਰਕਾਰਾਂ ਸਾਰੀਆਂ ਰਹੀਆਂ ਨੇ, ਪਰ ਇੰਨਾ ਗੰਦ ਤੇ ਇੰਨਾ ਚੋਰੀ ਦਾ ਫਤਵਾ ਨਹੀਂ ਸੀਗਾ ਜਿੰਨਾ ਤੇਰੇ ਰਾਜ ਦੇ ਵਿੱਚ। ਪੰਜਾਬ ਪੁਲਿਸ ਤੋਂ ਕੰਟਰੋਲ ਹੀ ਨਹੀਂ ਹੁੰਦਾ ਪਿਆ। ਕੰਟਰੋਲ ਕਿਉਂ ਨਹੀਂ ਹੁੰਦਾ? ਮਈਆਂ ਮਾਵਾਂ ਧੀਆਂ ਬੇਟੀਆਂ ਦੇ ਇੱਕੋ ਪੱਤਰ ਖੇਡੀਆਂ। ਮੈਂ ਤੁਹਾਨੂੰ ਅੱਜ ਦੀ ਇੱਕ, ਮੇਰਾ ਬੜਵਾ ਚੋਰੀ ਹੋ ਗਿਆ ਫਿਰੋਜ਼ਪੁਰ ਸਿਵਲ ਹਸਪਤਾਲ, ਮੈਂ ਆਪਦਾ ਬੜਵਾ ਚੋਰ ਦੇ ਬੋਝੇ ਚੋਂ ਫੜ ਲਿਆ ਤੇ ਕੱਢ ਲਿਆ। ਤਾਂ ਉੱਥੇ ਹੋਰ ਸੱਜਣਾ ਦਾ ਮੋਬਾਈਲ ਚੋਰੀ ਹੋਇਆ, ਬੜਵਾ ਚੋਰੀ ਹੋਇਆ। ਉਹ ਆਂਹਦੇ ਨੂੰ ਥਾਣੇ, ਮੈਂ ਇਹਨੂੰ ਥਾਣੇ ਦੇ ਕੇ ਕੀ ਕਰੋਗੇ? ਅਸੀਂ ਪੁਲਿਸ ਨੂੰ ਫੋਨ ਨਹੀਂ ਕੀਤਾ ਤੇ ਪੁਲਿਸ ਆ ਗਈ। ਦੋ ਬੰਦੇ ਆਏ, ਉਹਨੂੰ ਬਹਾ ਕੇ ਲੈ ਗਏ। ਆਂਹਦੇ ਲਿਖ ਕੇ ਦਰਖਾਸਤ ਦਿਓ। ਜਿੰਨਾ ਸਮਾਨ ਚੋਰੀ ਸੀ ਉਹਨਾਂ ਦਰਖਾਸਤ ਦਿੱਤੀ ਲਿਖ ਕੇ। ਜੇ ਉਹ ਬੰਦੇ ਦਰਖਾਸਤ ਦੇ ਕੇ ਆਏ ਨੇ ਤਾਂ ਜਿਹੜਾ ਉਹ ਚੋਰ ਸੀ ਉਹ ਹਸਪਤਾਲ ਦੇ ਵਿੱਚ ਫਿਰੇ, ਉਹ ਚੋਰ ਹਸਪਤਾਲ ਦੇ ਵਿੱਚ ਫਿਰੇ। ਹੁਣ ਤੁਸੀਂ ਦੱਸੋ ਕਸੂਰ ਕਿਹਦਾ? ਫੜਾਉਣ ਵਾਲੇ ਦਾ ਕਸੂਰ ਹੈ ਜਾਂ ਫੜਨ ਵਾਲੇ ਦਾ ਕਸੂਰ ਹੈ? ਓ ਯਾਰੋ, ਥੋੜ੍ਹੀ ਘਣੀ ਸ਼ਰਮ ਕਰੋ। ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਤੁਹਾਡੀਆਂ ਤਨਖਾਹਾਂ ਨੇ, ਤੇ ਜੇ ਤੁਸੀਂ ਇਹਨਾਂ ਦਾ ਖੂਨ ਚੂਸੋਗੇ ਨਾ ਇਹਨਾਂ ਦਾ, ਤਾਂ ਤੁਹਾਡਾ ਬੜਾ ਮੰਦਾ ਹਾਲ ਹੋਵੇਗਾ, ਬਹੁਤ ਮੰਦਾ ਹਾਲ ਹੋਵੇਗਾ। ਇਹ ਚੋਰੀ ਨੂੰ ਰੋਕੋ, ਚੋਰੀ ਤੁਹਾਡਾ ਰੋਕਣਾ ਕੰਮ ਹੈ। ਜੇ ਤੁਹਾਡੇ ਤੋਂ ਨਹੀਂ ਰੁਕਦੀ ਨਾ ਤੇ ਲਿਖ ਕੇ ਦਿਓ ਕਿਸੇ ਨੂੰ, ਤੇ ਫਿਰ ਚੋਰੀਆਂ ਰੋਕ ਕੇ ਵਿਖਾਈਏ। ਰਾਤ ਦੀਆਂ ਤਰੇਲੀਆਂ ਆਈ ਜਾਂਦੀਆਂ ਨੇ ਇਸ ਚੀਜ਼ ਤੋਂ ਵੀ ਅਸੀਂ ਮਰ ਜਾਣਾ ਸੀ ਥਾਂ, ਜੇ ਪੱਚੀ ਤੀਹ ਗੱਟੇ ਉਤਰ ਜਾਂਦੇ ਸਾਨੂੰ ਤਾਂ ਉਹਨੇ ਪੈਸੇ ਚ ਨਹੀਂ ਬਚਣੇ ਸੀ, ਤੇ ਜੇ ਬੰਦੇ ਨੂੰ ਸੱਟ ਫੇਟ ਮਾਰ ਜਾਂਦੇ ਤੇ ਗੱਲ ਖਤਮ ਸੀ। ਤੇ ਕੁਦਰਤੀ ਮੁੰਡੇ ਸਾਰੇ ਤਿੰਨੇ ਚਾਰੇ ਮੁੰਡੇ ਹੀ ਆਪਦੇ ਸੀ। ਆਹ ਹਾਲ ਏ ਮਾਨ ਜਿਹੜੀ ਮਾਨ ਸਰਕਾਰ ਦਾ, ਸਭ ਤੋਂ ਸਤਿਆਨਾਸ਼ ਲੁੱਟ ਤੇ ਘਸੁੱਟ ਤੇ ਚੋਰੀਆਂ ਲੋਕ ਦੇ ਮੈਦਾਨ। ਜਿਵੇਂ ਯੂਪੀ 'ਚ ਉਹਨੇ ਬੂਥੀ ਬੰਨ ਪਾਇਆ ਦੂਜੇ ਨੇ, ਉਹ ਸੀਐਮ ਸਾਹਿਬ ਨੇ, ਜੋਗੀ ਸਾਹਿਬ ਨੇ, ਮੈਂ ਤਾਂ ਨੇ ਬਹੁਤ ਸੋ ਹਿਸਾਬ ਵੇਖੀ ਤੇ ਖਾਂਦਾ ਖਸਮਾਂ ਨੂੰ ਚੋਰੀ ਦਾ ਰੁਕੇ, ਬਾਕੀ ਜੋ ਹੋਵੇਗਾ ਵੇਖੀ ਜਾਏਗੀ। ਸੁੱਖ ਦੀ ਨੀਂਦਰ ਤਾਂ ਗੱਡੀਆਂ ਵਾਲੇ ਸੌਂ ਲੈਣਗੇ, ਨਾ ਗੱਡੀਆਂ ਵਾਲੇ ਰਾਹ 'ਚ ਸੌਂ ਸਕਦੇ ਨੇ, ਨਾ ਗੱਡੀਆਂ ਵਾਲੇ ਮੰਡੀ 'ਚ ਸੌਂ। ਜੇ ਗੱਡੀ ਕੋ ਹੋਟਲ ਤੇ ਖੜ੍ਹ ਜਾਂਦੀ, ਤੇਲ ਚੋਰੀ।
ਜੇ ਗੱਡੀ ਕੋਈ ਕਿਸੇ ਦੀ ਖਰਾਬ ਹੋ ਗਈ, ਰਾਹ 'ਚ ਖੜ ਜਾਂਦੀ, ਉਹਦੇ ਟਾਇਰ ਚੋਰੀ, ਜੀਰੇ ਟਾਇਰ ਚੋਰੀ ਹੋ ਗਏ, ਕੋਲ ਪੁਲਿਸ ਨਾਕਾ ਜਿਹਦੇ ਟਾਇਰ ਚੋਰੀ ਹੋਏ ਨੇ ਜੀਰੇ, ਉਦੋਂ ਤਿੰਨ ਕਰਮਾਂ ਅੱਗੇ ਰਾਜਸਥਾਨ ਦਾ ਆ। ਹੁਣ ਇੱਕ ਗੱਡੀ ਫੜੀ ਉਦਣ, ਉਹ ਛੋਲਿਆਂ ਦੀ ਭਰੀ ਅੰਮ੍ਰਿਤਸਰ ਤੋਂ, ਮੈਂ ਸੁਣਦਾ ਪਿਆ ਸੀ, ਉਹ ਵੀ ਵਿੱਚ ਉਹਦੇ ਪੁਰਜਾ ਲੱਗਾ ਕਰਕੇ ਉਹ ਫੜੀ ਗਈ। ਪਰ ਉਹ ਕੁਝ ਨਹੀਂ, ਉਹ ਵੀ ਗੋਲਮੋਲ ਹੀ ਹੋਣਾ, ਉਹਦੇ 'ਚ ਕੀ ਹੋਣਾ। ਇੱਕ ਭਗੌੜਾ ਜੀ, ਜਿਹੜਾ ਭਗੌੜਾ ਤਿੰਨ ਫੜ ਲਏ, ਚਾਰ ਫੜ ਲਏ, ਇੱਕ ਭਗੌੜਾ ਉਹ ਬਾਹਰੋਂ ਬੰਦੇ ਪਾ ਕੇ ਲੈਣ ਦੇਣ ਕਰ ਲੇਗਾ, ਤੂੰ ਕੌਣ ਤੇ ਮੈਂ ਕੌਣ, ਗੱਲ ਖਤਮ, ਸਤਿਆਨਾਸ਼ ਹੋ ਗਈ ਏ। ਮਿਹਰਬਾਨੀ ਕਰਕੇ ਸੀਐਮ ਸਾਹਿਬ, ਸਾਡੀ ਬੇਨਤੀ ਤੁਹਾਡੇ ਅੱਗੇ, ਜ਼ਿਆਦਾ ਥਾਣੇ ਨਾ ਐਵੇਂ ਥਾਣਿਆਂ ਦੇ ਖਰਚੇ ਨਾ ਪਾਈ ਜੋ, ਲੋਕਾਂ ਦੇ ਚੌਂਕੀਆਂ ਬਣਾਤੀਆਂ, ਨਾਕੇ ਲਾਤੇ। ਜਿਵੇਂ ਪਹਿਲੋਂ ਸਾਡੇ ਮਮਦੋਟ ਥਾਣਾ ਸੀ ਨਾ, ਤੇ ਉਹ ਥਾਣਾ ਇੱਕੇ ਥਾਂ ਤੇ ਕਰ ਦਿਓ ਸਾਰਾ, ਕਿਉਂਕਿ ਇੱਕ ਥਾਣੇ ਦੇ ਵਿੱਚ ਇੱਕੋ ਹੀ ਐਸਐਚਓ ਹੋਵੇਗਾ ਤੇ ਇੱਕ ਐਸਐਚਓ ਦੇ ਇੱਕੇ ਦੇ ਖਰਚਾ ਪਏਗਾ। ਇਹਦਾ ਨਾ ਜ਼ਿਆਦਿਆਂ ਦਾ ਖਰਚਾ ਪਈ ਜਾਏਗਾ, ਜ਼ਿਆਦਿਆਂ ਦਾ ਪਈ ਜਾਏਗਾ ਖਰਚਾ। ਤੇ ਮਿਹਰਬਾਨੀ ਕਰਕੇ ਜਿਹੜੀਆਂ ਚੌਂਕੀਆਂ ਨੇ ਨਾ, ਚੌਕੀਆਂ ਜਾਂ ਥਾਣੇ ਦੇ ਇੱਕੋ ਇੱਕੋ ਥਾਣਾ ਵੱਡਾ ਕਰ ਦਿਓ, ਗੱਲ ਖਤਮ ਆ। ਹੋਰ ਚੋਰੀ ਚਾਰੀ ਕੋਈ ਨਹੀਂ ਰੁਕਣੀ। ਜਿੱਦਣ ਕੋਈ ਸਰਕਾਰਾਂ ਆਉਣਗੀਆਂ, ਵੇਖੀ ਜਾਏਗੀ ਕੀ ਬਣਦਾ। ਪਰ ਅਜੇ ਤਾਂ ਮੰਦਾ ਹਾਲ, ਇੰਨਾ ਜ਼ਿਆਦਾ ਮੰਦਾ ਹਾਲ ਹੋਇਆ ਪੈਣਾ, ਜਿਉਣਾ ਔਖਾ ਹੋ ਗਿਆ। ਮੈਂ ਤੁਹਾਨੂੰ ਗੱਡੀਆਂ ਵਿਖਾ ਦੇਣਾ ਸਾਰੀਆਂ। ਆ ਲਾਰਾ ਲੱਗਾ ਖੜਾ ਦੋ ਪਾਸੇ ਸੀਜ਼ਨ ਹੈ, ਅਸੀਂ ਤਾਂ ਸੀਜ਼ਨ ਢੋਣਾ ਹੀ ਢੋਣਾ। ਹੁਣ ਦੇਖ ਲਓ।